ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ।
ਬਹੁਤ ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਨਾ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਬਤਪੁਰਾ ਜੀ ਆਪਣਾ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ, ਨੇੜੇ ਆਪਣੇ ਭਦੌੜ ਜੀ, ਭਗਤਾ ਭਾਈ ਰੂਪਾ।
ਹੂੰ ਜ਼ਿਲ੍ਹਾ ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ।
ਤਿਹੱਤਰ ਚਾਰ ਤਿਹੱਤਰ ਜੀ ਸਤਾਰਾਂ ਤਿੰਨ ਸਤਾਰਾਂ।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਨੇ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਪਲੂਣ ਬੱਚੀ ਸੂਈ ਹੈ ਡਾਕਟਰ ਸਾਹਿਬ, ਇਹ ਰਾਤ ਦੀ ਸੂਈ ਹੋਈ ਹੈ ਜੀ, ਕੱਲ ਸ਼ਾਮ ਪੰਜ ਵਜੇ ਦੇ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ,
ਬੱਚਾ ਕੀ ਦੇਤਾ ਇਹਨੇ?
ਬੱਚਾ ਬੱਚੀ ਦਿੱਤੀ ਹੈ ਜੀ, ਟੀਕੇ ਦੀ ਬਹੁਤ ਚੰਗੀ ਜੀ, ਬਹੁਤ ਚੰਗੀ ਬੱਚੀ ਹੈ ਜੀ।
ਬੱਚੀ ਦਿੱਤੀ ਆ। ਬੱਚੀ ਬੜੀ ਚੰਗੀ ਆ ਨਾ। ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਇੱਕ ਨੰਬਰ ਆ ਹਨਾ।
ਲਓ ਜੀ, ਬਹੁਤ ਚੰਗੀ ਬੱਚੀ ਦਿੱਤੀ ਹੈ ਜੀ।
ਕਿਆ ਬਾਤ ਆ, ਬਰੀਡ ਦੇਖੋ।
ਹਾਂਜੀ, ਬਹੁਤ ਜ਼ਿਆਦਾ ਬੋਲਾ ਕੋਈ ਮੰਨ ਕੇ ਚੱਲੋ ਦੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਹੋ ਗਈ ਹਨਾ, ਜਮਾ ਤਾਂ ਨਹੀਂ ਪ੍ਰੋਪਰ ਤਾਂ ਨਹੀਂ ਆਪਾਂ ਖਾਲੀ ਕਰੀ ਇਹ।
ਹੂੰ ਤੇ ਕਿੰਨਾ ਕੁ ਬਾਈ ਬੋਲਾ ਫਿਰ ਕੱਢਿਆ ਨੇ? ਠੀਕ ਆ ਬਾਈ, ਓਕੇ।
ਹਾਂਜੀ, ਲੇਵਾ ਬਹੁਤ ਜ਼ਿਆਦਾ ਜੀ, ਪਲੂਣ ਬੱਚੀ ਨੂੰ ਇੰਨਾ ਲੇਵਾ ਨਾ ਥਾਂ ਲੱਗਦਾ ਨਹੀਂ ਜੀ।
ਲੇਵਾ ਬੜਾ ਚੰਗਾ ਹਨਾ, ਕੁਆਲਿਟੀ ਦੇਖੋ, ਬਹੁਤ ਸੋਹਣਾ ਆਰਡਰ ਬਈ।
ਉਧਰ ਪੁੱਤ
ਕੱਲਾ ਕੱਲਾ ਥਣ, ਗੁਲਾਬੀ ਥਣ, ਮੂਹਰੋਂ ਵੀ ਲੇਵਾ ਕਰਮਾਈ ਦਾ ਬਹੁਤ ਚੰਗਾ। ਖੋਲ ਦੇ ਬਈ, ਤੋਰ ਦੇ। ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਬੱਚੀ ਦੇਤੀ। ਜੇਰ ਜੂ ਰੋਕਿਆ ਬਾਈ?
ਜਮਾ ਜੀ ਆ ਪਈ ਹੈ ਜੀ ਪ੍ਰੋਪਰ।
ਅੱਛਾ ਇਹਦੀ ਹੋਈ ਆ, ਠੀਕ ਹੈ। ਜੇਰ ਆ ਪਈ ਆ, ਬੱਠਲ ਜਾ ਕੇ ਬੈਠਾ ਬਈ। ਫੇਸ ਦੇਖੋ, ਥੋੜੇ ਥੋੜੇ ਸਿੰਗ ਆ ਕਰਮ ਵਾਲੀ ਦੇ ਨਾਂ ਜੇ ਵਾਂਗੂ ਹੀ, ਤੇ ਬਰੀਡ ਇੱਕ ਨੰਬਰ ਆ, ਥੋੜੀ ਜਗਦੀ ਆ ਹਨਾ,
ਨਹੀਂ ਉਹ ਡਾਕਟਰ ਉਹਦਾ ਕਰਦੀ ਹੈ ਬੱਚੇ ਦਾ, ਬੱਚੇ ਦਾ ਕਰਦੀ ਹੈ।
ਬੱਚੇ ਦਾ ਕਰਦੀ। ਹੂੰ ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ ਆ ਹਨਾ, ਬਰੀਡ ਇੱਕ ਨੰਬਰ ਆ, ਲੇਵਾ ਚੰਗਾ, ਥਣ ਚੰਗਾ, ਗੁਲਾਬੀ ਥਣ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਜਾਤ ਵਾਲੀ ਬਹਿੜਾ ਬਾਈ।
ਕੱਦ ਦਾ ਡਾਕਟਰ ਸਾਹਿਬ ਆਏ ਨਹੀਂ ਗੱਲ, ਨਸਲ ਦੇ ਬਰੀਕੀ ਨਹੀਂ ਜ਼ਿਆਦਾ ਛੱਡ ਦੋ ਗੱਲ।
ਹੂੰ ਸਹੀ ਗੱਲ ਆ ਬਾਈ। ਲੈ ਬਿਊਟੀ ਚੈੱਕ ਕਰੋ ਹਨਾ, ਕਿਆ ਬਾਤ ਆ।
ਹਾਂਜੀ, ਥੋੜਾ ਜਿਹਾ ਘਰੋਂ ਦੀ ਕੱਢੀ ਵੀ ਇਹ ਠੰਡੀ ਜਿੰਨੀ ਦੀ
ਹੂੰ ਉਹਦਾ ਕਰਕੇ ਥੋੜਾ ਜਿਹਾ ਕਰਦੀ ਆ, ਕੋਈ ਚੱਕਰ ਨਹੀਂ। ਲੈ ਬਿਊਟੀ ਇੱਕ ਨੰਬਰ। ਚਬਾਈ ਚੁਬਾਈ
ਚਵਾਈ ਤਾਂ ਡਾਕਟਰ ਸਾਹਿਬ ਫਿਰ ਤੁਹਾਨੂੰ ਪਤਾ ਹੀ ਹੈ ਜੀ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੱਦ ਵੈੱਡ ਸਾਰਾ ਕੁਝ ਦਿਖਾ ਦਿਓ।
ਹੂੰ ਠੀਕ ਆ। ਹੂੰ ਕੱਦ ਫੁੱਲ, ਬਰੀਡ ਫੁੱਲ, ਲੇਵਾ ਬਹੁਤ ਯਾਰ ਕਰ।
ਲੇਵਾ ਬਹੁਤ ਜ਼ਿਆਦਾ ਡਾਕਟਰ ਸਾਹਿਬ,
ਹੂੰ ਤੇ
ਯਾਰ ਜਦੋਂ ਜਮਾ ਭਲ ਭੁੱਲ ਲੈ ਗਈ ਉਦੋਂ ਵੀ ਹੋਰ ਕਰ ਦੇਣਾ ਲੇਵਾ ਜੀ।
ਕੀ ਮੁੱਲ ਆ ਭਰਾ ਜਾਇਜ਼ ਦਾ?
ਡਾਕਟਰ ਸਾਹਿਬ ਸਾਢੇ ਬਹੱਤਰ ਹਜ਼ਾਰ ਰੁਪਏ ਦੇ ਜੀ,
ਸਾਢੇ ਬਹੱਤਰ ਦੀ ਮਾਨਤਾਨ ਹੋ ਜੂ।
ਮਾਨਤਾਨ ਕਰ ਦਾਂਗੇ ਜੀ।
ਠੀਕ ਆ, ਸਾਢੇ ਬਹੱਤਰ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੈੜ ਚੰਗੀ ਆ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ, ਬਰੀਡ ਵਾਲੀ ਆ, ਬਿਊਟੀ ਬਹੁਤ ਹੈ ਯਾਰ ਵੈੜ ਤੇ ਹਨਾ।
ਥੋੜਾ ਬੱਚੇ ਦਾ ਜ਼ਰੂਰ ਕਰਦੀ ਹੈ ਜੀ ਤਾਜ਼ੀ ਕਰਕੇ।
ਬੱਚਾ ਵੀ ਮਗਰ, ਹੂੰ ਬੱਚਾ ਵੀ ਕੋਕਾ ਪੀਸ ਹੀ ਦਿੱਤਾ।
ਠੰਡੀ ਸੀਲ ਮੈਂ ਤੁਹਾਨੂੰ ਦਿਖਾ ਦੇਣਾ ਕਿੰਨੀ ਆ,
ਬੱਚੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਠੰਡੀ ਤਾਂ ਇੰਨੀ ਆ ਜੀ ਭਾਵੇਂ
ਹੂੰ ਲੈ ਆਈਂ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂ, ਜਿੱਧਰ ਦੀ ਮਰਜ਼ੀ ਬਹਿ ਜਾ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਇਹ ਪਾ ਕੁਛ ਨਹੀਂ ਕਹਿੰਦੀ,
ਲੇਵਾ ਦੇਖੋ ਪੰਡ ਵਾਲਾ ਲੱਗਾ ਕਿ ਨਹੀਂ?
ਬਾਹਲਾ ਜ਼ਿਆਦਾ ਜੀ।
ਹੂੰ ਤੇ ਮੁੱਲ ਵੀ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ, ਬੱਚਾ ਕੀ ਦੇਤਾ?
ਇਹ ਦੂਸਰਾ ਸੂਆ ਡਾਕਟਰ ਸਾਹਿਬ, ਇਹ ਵੀ ਸੁਬਾ ਸੂਈ ਹੈ ਜੀ। ਬੱਚੀ ਆਈ ਇਹਦੇ ਮਗਰੀ ਬਹੁਤ ਚੰਗੀ।
ਬੱਚੀ ਬੜੀ ਚੰਗੀ ਹੈ ਨਾ।
ਹਾਂਜੀ
ਬੱਚਾ ਬਈ ਬੱਚੀ ਆ, ਬੱਚੀ ਬਹੁਤ ਚੰਗੀ ਆ, ਕੋਕਾ ਪੀਸ ਆ ਬਈ, ਪ੍ਰਿੰਟ ਪ੍ਰਿੰਟ ਬੜਾ ਚੰਗਾ ਨਾ।
ਹਾਂਜੀ, ਐਂ ਲੱਗਦੀ ਹੈ ਜਿਵੇਂ ਸੁਬਾਹ ਦੀ ਸੂਈ ਆ ਬੈਠ ਤੇ ਬੱਚੀ ਨਾਲ ਲਵੇ ਪੰਦਰਾਂ ਦਿਨਾਂ ਦੀ ਹੁੰਦੀ ਹੈ। ਦੇਖੋ ਜੀ ਕਿੱਦਾਂ ਕਿੱਦਾਂ ਕੱਦ ਕਾਠ ਹੈ।
ਹੂੰ ਸਹੀ ਗੱਲ ਆ, ਬਰੀਡ ਜਾਤ ਬਹੁਤ ਆ ਨਾ।
ਹਾਂਜੀ, ਗਿਰਲੈਂਡੋ ਚ ਪੈ ਗਈ ਇਹ।
ਗਰਲੈਂਡੋ ਖੋਲ ਦੇ ਬਈ, ਤੋਰ ਦੇ।
ਹਾਂਜੀ,
ਗਰਲੈਂਡੋ ਨਸਲ ਆ, ਬਰੀਡ ਫੁੱਲ ਆ, ਪ੍ਰਿੰਟ ਬੜਾ ਚੰਗਾ, ਥਣ ਲੇਵਾ ਚੰਗਾ, ਬਿਊਟੀ ਚੈੱਕ ਕਰੋ ਕਰਮਾਂ ਦੀ, ਬਿਊਟੀ ਕਮਾਲ ਆ ਨਾ ਵੀਰੇ।
ਆ ਜਾ ਆ ਜਾ। ਬੱਚਿਆਂ ਬਿਨਾਂ ਨਹੀਂ ਜਾਂਦੀਆਂ ਡਾਕਟਰ ਸਾਹਿਬ ਇਹ, ਤਾਂ ਕਰਕੇ ਤਾਜ਼ੀਆਂ ਸੂਈਆਂ ਕਰਕੇ ਬੱਚਿਆਂ ਬਿਨਾਂ ਤੁਰ ਕੇ ਘੱਟ ਖੁਸ਼।
ਹੂੰ ਥੋੜਾ ਤਾਜ਼ੀ ਸੂਈ ਕਰਕੇ ਕੁਝ ਕਰੀ ਜਾਂਦੇ। ਹੂੰ
ਆ ਜਾ।
ਤੋਰਾ ਚੈੱਕ ਕਰੋ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ, ਬਰੀਡ ਵੀ ਇੱਕ ਨੰਬਰ ਆ। ਕਿਆ ਬਾਤ ਆ, ਜਾਤ ਬਹੁਤ ਆ ਯਾਰ ਬੈਠ ਤੇ ਹਨਾ।
ਯਾਦ ਬਹੁਤ ਆ ਡਾਕਟਰ ਸਾਹਿਬ, ਬੱਚੀ ਉਦੋਂ ਕੁਆਲਿਟੀ ਦਿੱਤੀ ਹੈ ਜੀ ਟੀਕੇ ਦੀ ਬਹੁਤ ਚੰਗੀ, ਠੰਡੀ ਠੰਡੀ ਇੱਥੇ ਖੜਾ ਲਓ।
ਹੂੰ ਸਹੀ ਗੱਲ ਆ ਬਾਈ। ਹੂੰ ਲੈ ਬਾਈ, ਜਿਵੇਂ ਮਰਜੀ ਜਿੱਧਰ ਦੀ ਮਰਜੀ ਬਹਿ ਜਾ, ਕੋਈ ਚੱਕਰ ਨਹੀਂ।
ਲਓ ਜੀ ਬਹਿ ਜਾਓ।
ਥੋੜੀਆਂ ਤਾਜ਼ੀਆਂ ਸੂਈਆਂ ਕਰਕੇ ਉਹ ਕਰਦੀ।
ਹਾਂ, ਤਾਜ਼ੀਆਂ ਸੂਈਆਂ ਕਰਕੇ ਡਾਕਟਰ ਸਾਹਿਬ ਬੱਚਿਆਂ ਨਾਲ ਕਰਦਾ ਹੀ ਹੈ ਪਸ਼ੂ।
ਲੈ ਲੇਵਾ ਦੇਖੀ, ਥਣ ਨਾੜਾ ਨੂੜਾ ਫੁੱਲ ਚੰਗੀਆਂ ਨਾ।
ਲਓ ਜੀ,
ਰੱਸਾ ਵੀ ਲਤਾਉਣ ਤੇ ਸਾਈਡ ਤਾਂ ਕੋਈ ਚੱਕਰ ਹੀ ਨਹੀਂ, ਜਿਵੇਂ ਮਰਜੀ ਜਿੱਧਰ ਦੀ ਮਰਜੀ ਬਹਿ ਜਾ।
ਜਿਵੇਂ ਮਰਜ਼ੀ ਬੈਠੇ ਰਹੋ,
ਲੈ
ਤੇ ਸਫਾਈ ਤੇ ਫੀਡਿੰਗ ਸਾਰਾ ਕੁਝ ਇੱਕ ਨੰਬਰ ਹੈ।
ਹੂੰ ਸਹੀ ਗੱਲ ਆ ਬਾਈ। ਹੂੰ ਕਿਆ ਬਾਤ।
ਐ ਨਹੀਂ ਗੱਲ ਕੋਈ ਬੱਚਾ ਖਰਾਬ ਕਰ।
ਹੂੰ ਤੇ ਕੀ ਮੁੱਲ ਆ ਬਾਈ ਜਾਇਦਾਰ?
ਇਹ ਸਾਢੇ ਸਤਵੰਜਾ ਹਜ਼ਾਰ ਦੀ ਦੇ ਦੇਗਾ।
ਸਾਢੇ ਸਤਵੰਜਾ ਹਜ਼ਾਰ ਦੀ ਵੜ ਬਾਈ ਹੈ ਨਾ, ਦੇ ਦਿਆਂਗੇ। ਥਣ ਲੇਵਾ ਚੰਗਾ, ਮੁੱਠੀ ਵਾਲਾ ਥਾਣਾ, ਕੱਲਾ ਕੱਲਾ ਥਾਣਾ, ਬਰੀਡ ਇੱਕ ਨੰਬਰ।
ਇੱਕ ਨੰਬਰ ਜੀ, ਗਰਮੀਆਂ ਦਾ ਤੋਹਫਾ ਹੀ ਹੈ ਜੀ।
ਹੂੰ ਗਰਮੀਆਂ ਦਾ ਤੋਹਫਾ ਗਰਲੈਂਡੋ ਨਸਲ ਆ, ਮਿਲਦੀ ਬਹੁਤ ਘੱਟ ਆ, ਡਿਮਾਂਡ ਫੁੱਲ ਆ ਬਾਈ ਇਹਦੀ। ਬਾਕੀ ਮੁੱਲ ਵੀ ਜਮਾਂ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ। ਲੇਵੇ ਦੀ ਸਫਾਈ ਦੇਖੋ ਪਿਛਾਂਹ ਤੋਂ, ਲੈ ਕਮਾਲ।
ਸ਼ਾਹ ਤੋਂ ਦਿਖਾ ਲਓ ਡਾਕਟਰ ਸਾਹਿਬ।
ਅੱਗੇ ਬਾਈ ਤਿੰਨ ਨੰਬਰ ਤੇ ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਭਰਾ, ਬੱਚਾ ਕੀ ਹੈ ਜੀ?
ਇਹ ਵੀ ਦੂਜਾ ਸੂਆ ਡਾਕਟਰ ਸਾਹਿਬ, ਇਹਨੂੰ ਇਹ ਤੀਜਾ ਦੇਣਾ ਜੀ। ਇਹ ਬੱਚਾ ਜੀ।
ਬੱਚਾ ਦੇਤਾ।
ਹਾਂਜੀ, ਇਹਦੇ ਕੋਲ ਜੀ ਮੰਨ ਕੇ ਆਪਣੇ ਕੋਲ ਤਾਂ ਸੂਈ ਆਈਆਂ ਇਹ ਸਾਰੀਆਂ ਹੀ।
ਕਿੰਨਾ ਕੁ ਬਾਈ ਬੌਲਾ ਜਾਂ ਦੁੱਧ ਹਾਜ਼ਰ? ਠੀਕ ਹੈ ਜੀ।
ਮਾਲਕਾਂ ਦਾ ਦਸ ਗਿਆਰਾਂ ਕਿਲੋ ਬੋਲਾ ਹੈਗਾ ਜੀ। ਹੁਣ ਸਫਾਈ ਬਹੁਤ ਹੈ ਜੀ।
ਹੂੰ ਥਣ ਬੜਾ ਚੰਗਾ ਹੈ ਨਾ, ਮੁੱਠੀ ਵਾਲਾ ਥਾਣਾ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਲਾ ਕੱਲਾ ਥਾਣਾ ਬਾਈ, ਫੇਸ ਬਿਊਟੀ ਚੰਗੀ ਆ, ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਤੇ ਬੱਚਾ ਮਗਰ ਬੱਚਾ ਬਾਈ। ਲੈ ਬਰੀਡ ਤਾਂ ਇੱਕ ਨੰਬਰ ਆ ਨਾ।
ਵੀਟ ਇੱਕ ਨੰਬਰ ਹੈ ਜੀ।
ਹੂੰ ਤੋਰਾ ਚੈੱਕ ਕਰ ਲਓ, ਤੋਰਾ ਵੀ ਚੰਗਾ ਕਰਵਾ।
ਆ ਜਾ।
ਠੰਡੀ ਠੁੰਡੀ ਕਿਵੇਂ ਆ ਬਾਈ?
ਠੰਡੀ ਦਾ ਜੀ ਫਿਰ ਤੁਹਾਨੂੰ ਪਤਾ ਹੀ ਆ, ਆਪਾਂ ਪਸ਼ੂ ਠੰਡਾ ਹੀ ਲੈਂਦੇ, ਗਰਮ ਤਾਂ ਲੈ ਕੇ ਖੁਸ਼ ਨਹੀਂ।
ਹੂੰ ਲੈ ਬਰੀਡ ਚੈੱਕ ਕਰੋ, ਇੱਕ ਨੰਬਰ ਆ, ਕੱਦ ਬਹੁਤ ਆ ਯਾਰ ਹਨਾ।
ਹਾਂ, ਤੇ ਕੱਦ ਬਹੁਤ ਆ ਡਾਕਟਰ ਸਾਹਿਬ, ਨਸਲ ਬਹੁਤ ਆ ਜੀ, ਐ ਨਹੀਂ ਕੋਈ ਗੱਲ ਨਾ ਪੁੱਤਰ।
ਹੂੰ ਸਹੀ ਗੱਲ।
ਆ ਜਾ,
ਲੈ ਇੱਥੇ ਹੀ ਖੜਾ ਲਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਲੇਵਾ ਦੇਖੋ ਥਣ, ਲੈ ਇੱਕ ਨੰਬਰ ਥਣ ਲੱਗਾ ਬਾਈ।
ਮੈਂ ਮਰਜੀ ਮੈਂ ਮਰਜੀ ਫਰੀ ਹੱਥ।
ਹੂੰ ਠੰਡੀ ਫੁੱਲ ਆ, ਜਿੱਥੇ ਮਰਜ਼ੀ ਖੜਾ ਕੇ ਬਹਿ ਜਾ। ਤੇ ਕੀ ਹਾਂ ਕੁਆਲਿਟੀ ਇੱਕ ਨੰਬਰ ਵਾਲਾ।
ਕੁਆਲਿਟੀ ਦਿਖਾਓ ਜੀ ਕਿੰਨੀ।
ਕੀ ਮੁੱਲ ਆ ਬਈ ਜਾਇਜ਼ ਜ਼ਿਆਦਾ?
ਇਹ ਡਾਕਟਰ ਸਾਹਿਬ ਸਾਢੇ ਅੜਤਾਲੀ ਹਜ਼ਾਰ ਦੀ ਦੇ ਦਾਂਗੇ ਜੀ ਅੱਜ।
ਸਾਢੇ ਅੜਤਾਲੀ ਹਜ਼ਾਰ ਦੀ ਮਾਨਤਾਨ ਹੋ ਜੂ।
ਹਾਂਜੀ, ਮਾਨ ਤਾਨ ਕਰ ਦਾਂਗੇ ਜੀ।
ਠੀਕ ਹੈ, ਸਾਢੇ ਅੜਤਾਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਵੈੜ ਚੰਗੀ ਹੈ, ਸੂਈ ਸਵਾਈ ਆ।
ਅੱਗੇ ਵੀਰੇ ਲਾਸਟ ਤੇ ਗੱਭਣ ਆ ਇਹ।
ਗੱਭਣ ਜੀ ਜਰਸੀ ਕਾਲੀ।
ਕਿਹੜਾ ਸੂਆ ਸੂੰਦੀ ਹੈ?
ਇਹ ਦੂਸਰਾ ਸੂਆ ਜੀ।
ਕਿੰਨੇ ਦਿਨ ਲਊ?
ਇਹ ਲਓ ਜੀ ਦੋ ਤੋਂ ਚਾਰ ਦਿਨ, ਦੋ ਦਿਨ ਵੀ ਲੈ ਸਕਦੀ, ਇੱਕ ਦਿਨ ਵੀ, ਤਿੰਨ ਦਿਨ ਵੀ।
ਦੋ ਤੋਂ ਚਾਰ ਦਿਨ। ਹੂੰ ਲੇਵਾ ਬਹੁਤ ਆ ਨਾ, ਪੰਡ ਵਾਲਾ ਲੇਵਾ ਲੱਗਿਆ ਕਰਮਾਂ ਨੂੰ।
ਸਫਾਈ ਦੇਖੋ ਕਿੰਨੀ ਹੈ, ਬਹੁਤ ਜ਼ਿਆਦਾ ਜੀ। ਪੰਡ ਵਾਲਾ ਲੈਵਲ ਹੀ
ਲੈ ਕਿਆ ਬਾਤ ਆ ਬਈ, ਥਣ ਬੜਾ ਕਮਾਲ ਦਾ ਹਨਾ।
ਠੰਡੀ ਸੀਲ ਬਹੁਤ ਆਈ।
ਹੂੰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਲੈ ਨਿਕਲਵੇਂ ਪੂਰੇ ਕਰਦੇ, ਪੂਰਾ ਪੰਡ ਵਾਲਾ ਲੇਵਾ ਬਣਾਉਂਦੀ ਆਉਂਦੀ ਆ।
ਹੋਰ ਦਿਖਾ ਦਿਓ ਜੀ,
ਕੱਚੀ ਆ, ਹਜੇ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਵਧੀਆ ਤਿਆਰ ਕਰਦਾ। ਫੇਸ ਬੜਾ ਚੰਗਾ ਹਨਾ।
ਬਹੁਤ ਚੰਗਾ ਜੀ, ਬਹੁਤ ਚੰਗਾ।
ਹੂੰ ਬਰੀਕੀ 'ਚ ਫੁੱਲ ਆ।
ਬਰੀਕੀ ਚ ਫੁੱਲ ਆਈ, ਦੁੱਧ ਵਾਲੀ ਹੈ ਜੀ।
ਹੂੰ ਤੋਰਾ ਚੈੱਕ ਕਰ ਲਓ, ਬਰੀਕੀ 'ਚ ਫੁੱਲ ਆ ਬਾਈ। ਕੀ ਮੁੱਲ ਆ ਜੀ ਜਾਇਜ਼ ਜ਼ਿਆਦਾ ਫਿਰ?
ਇਹ ਡਾਕਟਰ ਸਾਹਿਬ ਸਾਢੇ ਸਤਵੰਜਾ ਹਜ਼ਾਰ ਦੀ ਦੇ ਦਾਂਗੇ, ਸਤਵੰਜਾ ਹਜ਼ਾਰ
ਸਾਢੇ ਸਤਵੰਜਾ ਹਜ਼ਾਰ ਦੀ ਮਾਨਤਾਨ ਹੋ ਜੂ।
ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ, ਸਾਢੇ ਸਤਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਲਓ ਇਹ ਤਾਂ ਕੱਚੀ ਕੱਚੀ ਆ ਜੀ, ਢੱਲ ਬਹੁਤ ਜ਼ਿਆਦਾ,
ਲੇਵਾ ਦੇਖੋ, ਨਾੜਾਂ ਦੇ। ਹੂੰ ਉਹ ਹਿਸਾਬ ਨਾਲ ਅੰਦਾਜ਼ਾ ਲਾਇਓ, ਕੱਲੀ ਕੱਚੀ ਕੱਚੀ ਆ।
ਢੱਲ ਢੁੱਲ ਬਹੁਤ ਪਈ ਆ ਜੀ।
ਬਰੀਡ ਇੱਕ ਨੰਬਰ ਆ, ਬਿਊਟੀ ਚੈੱਕ ਕਰੋ, ਕਿਆ ਬਾਤ ਆ ਬਈ।
ਦਿਖਾ ਦੇ,
ਲੈ ਚਲੋ ਬਈ,
ਆ ਜਾ ਪੁੱਤ।
ਗਰਮੀਆਂ ਦਾ ਤੋਹਫਾ ਨਾ, ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਕਰਮ ਵਾਲੀ ਦੀ ਚੰਗੀ ਆਊਗੀ।
ਹਾਂਜੀ ਆ ਜਾ। ਇਹਨਾਂ ਦਾ ਇੱਕ ਮਾੜਾ ਜਿਹਾ ਪੈਰ ਤੇ ਤਾਂ ਦੱਸਦੀ ਮਾੜੀ ਗੱਡੀ 'ਚ ਨਾ ਚੜਨ ਮੌਕੇ ਉਹ ਹੋ ਗਈ ਸੀ ਯਾਰ, ਚੜੀ ਨੀ ਨਾ ਕਿਤੇ ਗੱਡੀ, ਆਪਾਂ ਤਾਂ ਘਰਾਂ ਚੋਂ ਮਾਲ ਲੈਂਦੇ ਆ ਤਾਂ ਕਰਕੇ ਤਾਂ ਹੋ ਗਈ ਮਾੜਾ ਜਿਹਾ ਪੈਰ ਤੇ।
ਠੀਕ ਆ। ਹੂੰ ਓਕੇ ਬਾਈ। ਹੂੰ ਨਗਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।